MSP ਲੈ ਕੇ ਰਹਾਂਗੇ। ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਮਨਜ਼ੂਰ
ਖੜੇ ਆ ਨੈਸ਼ਨਲ ਹਾਈਵੇ 54 ਦੇ ਉੱਪਰ ਬਠਿੰਡਾ ਡੱਬਵਾਲੀ ਰੋਡ, ਜਿੱਥੇ ਕਿ ਕਿਸਾਨ ਜਥੇਬੰਦੀਆਂ ਦੇ ਸੱਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਉਸੇ ਦੌਰਾਨ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅੱਜ ਬਠਿੰਡਾ ਡੱਬਵਾਲੀ ਰੋਡ ਨੂੰ ਪੂਰੀ ਤਰ੍ਹਾਂ ਜਾਮ ਕੀਤਾ ਹੋਇਆ ਹੈ। ਆਓ ਕਰਦੇ ਹਾਂ ਕਿਸਾਨਾਂ ਦੇ ਨਾਲ ਗੱਲਬਾਤ, ਕੀ ਕਹਿੰਦੇ ਨੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ।
ਮੁਰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ।
ਸਾਰਾ ਅੱਜ ਜੋ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਹੁਣ ਪਿੰਡ ਪਥਰਾਲਾ ਵਿਖੇ ਜਿਹੜਾ ਹਾਈਵੇ ਬਠਿੰਡਾ ਡੱਬਵਾਲੀ NH 54 ਹੈ, ਇਸ ਨੂੰ ਅਸੀਂ ਜਾਮ ਕੀਤਾ ਹੋਇਆ ਹੈ। 12 ਵਜੇ ਤੋਂ ਲੈ ਕੇ 4 ਵਜੇ ਤੱਕ ਉਹਦੇ ਸੱਦੇ ਤੇ ਜਾਮ ਰੱਖਾਂਗੇ।
ਤੁਹਾਨੂੰ ਲੱਗ ਰਿਹਾ ਵੀ ਕੇਂਦਰ ਸਰਕਾਰ ਤੁਹਾਡੀਆਂ ਮੰਗਾਂ ਹੁਣ ਵੀ ਲਾਗੂ ਕਰ ਲਊਗੀ?
ਇਸ ਦਾ ਇਹ ਹੈ ਜੀ, ਜਦੋਂ ਪਹਿਲਾਂ 2020 ਦੇ ਵਿੱਚ ਵੀ ਗਏ ਸੀਗੇ ਦਿੱਲੀ ਦੇ ਵਿੱਚ, ਉਦੋਂ ਵੀ ਜਿਹੜੇ ਇੱਥੋਂ ਦੀਆਂ ਖੱਟਰ ਸਰਕਾਰ ਜਾਂ ਹੋਰ ਸੀਗੇ ਏਜੰਸੀਆਂ ਜਾਂ ਕੋਈ ਹੋਰ ਲੋਕ ਸੀਗੇ, ਉਹ ਕਹਿੰਦੇ ਸੀ ਇਹਨਾਂ ਨੂੰ ਅਸੀਂ ਵਿੱਚ ਵੜਨ ਨਹੀਂ ਦੇਣੇ ਦਿੱਲੀ ਦੇ ਵਿੱਚ। ਉਦੋਂ ਵੀ ਜਾ ਕੇ ਉਹੀ ਜਿਹੜੇ ਮੋਦੀ ਕਹਿੰਦੇ ਵੀ ਜੋ ਮੋਦੀ ਨੇ ਕਿਹਾ ਉਹ ਵਾਪਸ ਗੱਲ ਨਹੀਂ ਕਰਦਾ, ਉਹਨੂੰ ਉਸ ਗੱਲ ਤੇ ਆ ਕੇ ਜਦੋਂ ਕਿਸਾਨਾਂ ਦਾ ਰੋਹ 1 ਸਾਲ ਤੇ 13 ਦਿਨ ਉੱਥੇ ਲੱਗਿਆ ਰਿਹਾ, ਉਸ ਤੋਂ ਉਹਨੂੰ ਮੰਨਣਾ ਪਿਆ ਤੇ ਉਹਨੇ ਆ ਮੰਨਿਆ ਵੀ ਮੈਥੋਂ ਕੋਈ ਗਲਤੀ ਹੋਈ ਹੈ ਜਾਂ ਮੇਰੇ ਕੋਈ ਪਾਠ ਕਰ ਜਾਂ ਅਪਰਾਧ ਰਹਿ ਗਿਆ। ਇਸ ਕਰਕੇ ਉਹਨੇ ਮੰਗਾਂ ਦੀ ਵਾਪਸ ਦੀ ਗੱਲ ਕੀਤੀ ਸੀ, ਪਰ ਮੰਗਾਂ ਹਾਲੇ ਤੱਕ ਲਾਗੂ ਨਹੀਂ ਕੀਤੀਆਂ। ਉਸ ਰੋਸ ਦੇ ਵਿੱਚੋਂ ਆ ਧਰਨਾ ਚੱਲੀ ਜਾਂਦਾ ਇੱਧਰ। ਪਹਿਲਾਂ ਵੀ 13 ਤਰੀਕ ਨੂੰ ਜਦੋਂ ਮਤਲਬ ਇਹਨਾਂ ਨੇ ਚਲਾਇਆ ਸੀ, ਕੁਝ ਜਥੇਬੰਦੀਆਂ ਟਿਕਰੀ ਬਾਰਡਰ ਨੂੰ ਉਧਰ ਫੇਰ ਜਾਣਾ ਚਾਹੁੰਦੀਆਂ ਸੀ, ਸਿੰਘੂ ਬਾਰਡਰ ਤੇ ਨਾਲ ਜਿਹੜੀ ਹਰਿਆਣਾ ਦੀ ਖੱਟਰ ਸਰਕਾਰ ਹੈ ਉਹਨੇ ਤਸ਼ੱਦਦ ਕੀਤਾ ਹੈ। ਉਸ ਦੇ ਨਾਲ ਦੀ ਨਾਲ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਸੱਦ ਕੇ ਵੀ ਠੀਕ ਹੈ ਵੀ ਸਾਡੇ ਕੋਈ ਮਤਭੇਦ ਵਖਰੇਵੇਂ ਹੋ ਸਕਦੇ ਆ ਵਿਚਾਰਾਂ ਦੇ ਹਿਸਾਬ ਦੇ ਨਾਲ, ਪਰ ਨਾਲ ਦੀ ਨਾਲ ਮੀਟਿੰਗ ਸੱਦ ਕੇ ਕੱਲ੍ਹ ਅਸੀਂ ਸਾਰਾ ਦਿਨ 12 ਤੋਂ ਲੈ ਕੇ 4 ਵਜੇ ਤੱਕ ਰੇਲਾਂ ਜਥੇਬੰਦੀ ਧਨੇਰ ਜਥੇਬੰਦੀ ਵੱਲੋਂ ਅਸੀਂ ਰੋਕੀਆਂ ਤੇ ਭੁੱਚੋ ਮੰਡੀ ਦੇ ਵਿੱਚ। ਤੇ ਅੱਜ ਦਾ ਜਿਹੜਾ ਸੱਦਾ ਸੀ ਸੰਯੁਕਤ ਮੋਰਚਾ ਸੱਦਾ, ਹਰ ਹਾਲਤ ਜੇ ਅੱਜ ਵੀ ਹੁਣ ਕੇਂਦਰ ਸਰਕਾਰ ਹੈ ਜਿਹੜੀ ਕਹਿੰਦੇ ਵੀ ਅਸੀਂ ਮੰਨਦੇ ਹੀ ਨਹੀਂ, ਉਹਦੇ ਹਰ ਹਾਲਤ ਧੌਣ ਚੋਂ ਕਿੱਲਾ ਕੱਢ ਕੇ ਰਵਾਂਗੇ ਤੇ ਜੋ ਵੀ ਸੰਘਰਸ਼ ਅੱਗੇ ਸੰਯੁਕਤ ਮੋਰਚਾ ਦੇਊਗਾ ਉਸ ਤੇ ਅੱਗੇ ਉਹ ਵੀ ਲਾਗੂ ਕਰਾਂਗੇ।
ਕਿਉਂਕਿ ਜਿਹੜੇ ਕਿ MSP ਵਗੈਰਾ ਹੋਰ ਇਹ ਸਰਕਾਰ ਮੰਨੀ ਸੀ, ਉਹਨਾਂ ਤੇ ਉਹ ਲਾਗੂ ਨਹੀਂ ਕਰੀ। ਲਾਗੂ ਕਰਾਉਣ ਦੇ ਵਾਸਤੇ ਅਸੀਂ ਸਾਰਾ ਕੁਝ ਆਰੰਭਿਆ ਜੀ।
ਤੁਹਾਨੂੰ ਲੱਗ ਰਿਹਾ ਵੀ ਸਰਕਾਰ ਮੰਨ ਲਊ ਤੁਹਾਡੀਆਂ ਮੰਗਾਂ?
ਸਰਕਾਰ ਨੂੰ ਮਨਾ ਕੇ ਛੱਡਾਂਗੇ, ਮਤਲਬ ਜਿੰਨੀ ਕੋਸ਼ਿਸ਼ ਕਰਾਂਗੇ ਅਸੀਂ ਮਨਾਉਣ ਦੀ, ਜਿੰਨੀ ਵੀ ਹੋ ਸਕੀ ਮਨਾ ਕੇ ਛੱਡਾਂਗੇ।
ਹੁਣ ਦੇਖਣਾ ਇਹ ਹੋਵੇਗਾ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਕਿੰਨੀ ਦੇਰ ਤੱਕ ਸੜਕਾਂ ਦੇ ਉੱਪਰ ਰੋਲਦੀ ਹੈ।